ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਅਰਦਾਸ ਦੀ ਸਿੱਖ ਪੰਥ ਦੇ ਅੰਦਰ ਬੜੀ ਮਹਾਨਤਾ ਹੈ। ਸਿੱਖ ਦੇ ਜੀਵਨ ਦੇ ਵਿੱਚ ਜੋ ਅਰਦਾਸ ਹੈ, ਉਹ ਇੱਕ ਅਮੁੱਲੀ ਥਾਂ ਜਿਹੜੀ ਆ ਉਹ ਰੱਖਦੀ ਹੈ। ਸਿੱਖ ਦੇ ਜ਼ਿੰਦਗੀ ਦੇ ਜਿੰਨੇ ਵੀ ਪੜਾਅ ਨੇ, ਕੋਈ ਵੀ ਸਮਾਂ ਹੋਵੇ, ਖੁਸ਼ੀ ਦਾ ਸਮਾਂ ਹੋਵੇ, ਗਮੀ ਦਾ ਸਮਾਂ ਹੋਵੇ, ਸਿੱਖ ਦੇ ਕੋਲ ਅਰਦਾਸ ਹੈ, ਜਿਹਦੇ ਨਾਲ ਉਹ ਆਪਣੇ ਦਿਲ ਦੇ, ਆਪਣੇ ਮਨ ਦੇ ਵਲਵਲੇ ਗੁਰੂ ਦੇ ਅੱਗੇ, ਉਸ ਮਾਲਕ ਦੇ ਅੱਗੇ ਰੱਖਦਾ ਹੈ। ਅਰਦਾਸ ਤੋਂ ਬਿਨਾਂ ਸਿੱਖ ਦਾ ਜੀਵਨ ਜਿਹੜਾ ਆ, ਸੰਭਵ ਨਹੀਂ। ਸੋ ਅਰਦਾਸ ਸਿੱਖ ਦੇ ਜੀਵਨ ਦਾ ਆਧਾਰ ਹੈ। ਹੁਣ ਕੋਈ ਮਨੁੱਖ ਸੋਚੇ ਕਿ ਅਰਦਾਸ ਜੇ ਕੋਈ ਸਿੱਖ ਕਰਦਾ ਆ ਤੇ ਅਕਾਲ ਪੁਰਖ ਵਾਹਿਗੁਰੂ ਗੁਰੂ ਉਹਦਾ ਪਾਬੰਦ ਹੋ ਜਾਂਦਾ ਆ, ਨਹੀਂ। ਇਹ ਜੋ ਵੀ ਸ੍ਰਿਸ਼ਟੀ ਦੇ ਵਿੱਚ ਚੱਲ ਰਿਹਾ ਹੈ, ਉਸ ਮਾਲਕ ਦੇ ਹੁਕਮ ਦੇ ਅੰਦਰ ਚੱਲ ਰਿਹਾ ਹੈ। ਸਾਡੀ ਅਰਦਾਸ ਅਰਜੀ ਹੈ ਉਸ ਮਾਲਕ ਦੇ ਅੱਗੇ, ਤੇ ਅਰਜੀ ਕਦੇ ਵੀ ਮਾਲਕ ਦੇ ਅੱਗੇ ਹੁਕਮ ਨਹੀਂ ਹੋ ਸਕਦੀ। ਅਰਜੀ ਜੇ ਅਸੀਂ ਆਸਾਨ ਭਾਸ਼ਾ 'ਚ ਸਮਝਣਾ ਹੋਵੇ, ਐਪਲੀਕੇਸ਼ਨ, ਜਿਵੇਂ ਅਸੀਂ ਐਪਲੀਕੇਸ਼ਨ ਲਿਖਦੇ ਹਾਂ। ਹੁਣ ਐਪਲੀਕੇਸ਼ਨ ਇੱਕ ਬੇਨਤੀ ਹੁੰਦੀ ਹੈ, ਬਿਨੈ ਪੱਤਰ ਹੁੰਦਾ ਹੈ, ਕਦੇ ਵੀ ਹੁਕਮ ਨਹੀਂ ਹੁੰਦਾ। ਇਸੇ ਤਰ੍ਹਾਂ ਸਾਡੀ ਅਰਦਾਸ ਮਾਲਕ ਦੇ ਲਈ ਕਦੇ ਵੀ ਹੁਕਮ ਨਹੀਂ ਹੋਣਾ ਚਾਹੀਦਾ ਕਿ ਪਾਤਸ਼ਾਹ, ਕਿ ਮੇਰਾ ਇਹ ਕੰਮ ਕਰ, ਮੇਰਾ ਇਹ ਕਾਰਜ ਰਾਸ ਕਰ, ਮੇਰਾ ਇਹ ਦੁੱਖ ਕੱਟ, ਫਿਰ ਮੈਂ ਆਹ ਕਰੂੰਗਾ, ਫਿਰ ਮੈਂ ਬਾਣੀ ਪੜੂੰਗਾ, ਫਿਰ ਮੈਂ ਸੇਵਾ ਕਰੂੰਗਾ। ਸੋ ਅਰਦਾਸ ਕਦੇ ਵੀ ਬਾਰਗੇਨਿੰਗ ਤੇ ਨਹੀਂ ਚੱਲਦੀ। ਅਰਦਾਸ ਕਦੇ ਵੀ ਇਸ ਤੱਥ ਤੇ ਨਹੀਂ ਚੱਲਦੀ ਕਿ ਮਾਲਕ ਮੇਰੀ ਅਰਦਾਸ ਸੁਣੇ ਤਾਂ ਮੈਂ ਬਾਣੀ ਪੜੂੰਗਾ। ਬਾਣੀ ਪੜੋ ਨਾ ਪੜੋ, ਮਾਲਕ ਨੇ ਜੋ ਕਰਨਾ ਹੈ ਉਹ ਕਰ ਹੀ ਦੇਣਾ। ਹਾਂ, ਜੇ ਕੋਈ ਸਿੱਖ ਭਾਵਨਾ ਦੇ ਵਿੱਚ ਭਿੱਜ ਕੇ ਸਾਧ ਸੰਗਤ ਅਰਦਾਸ ਕਰਦਾ ਹੈ ਨਾ ਮਾਲਕ ਦੇ ਅੱਗੇ ਕਿ ਮਾਲਕਾ ਕਿਰਪਾ ਕਰ, ਮਿਹਰ ਕਰ, ਆਪਣੇ ਦਰ ਘਰ ਨਾਲ ਜੋੜ ਕੇ ਰੱਖ। ਸਾਧ ਸੰਗਤ, ਅਰਦਾਸ ਅਰਦਾਸ ਦੇ ਵਿੱਚ ਫਰਕ ਜੇ। ਅਸੀਂ ਅਰਦਾਸ ਨੂੰ ਇੱਕ ਜਰੀਆ ਸਮਝ ਲਿਆ ਏ ਦਾਤਾਂ ਲੈਣ ਦਾ। ਅਸੀਂ ਮੰਗੀ ਜਾਂਦੇ ਆ, ਉਹ ਮਾਲਕ ਦੇਈ ਜਾਂਦਾ ਹੈ। ਅਸੀਂ ਦਾਤਾਂ ਮੰਗੀ ਜਾਂਦੇ ਆ, ਉਹ ਦੇਈ ਜਾਂਦਾ ਹੈ। ਅਸੀਂ ਬਸ ਇੱਥੋਂ ਤੱਕ ਸੀਮਤ ਹੋ ਕੇ ਰਹਿ ਗਏ ਹਾਂ। ਪਰ ਅਰਦਾਸ ਕਰਕੇ ਸਿੱਖ ਨੇ ਮੰਗਣਾ ਕੀ ਸੀ ਤੇ ਅਸੀਂ ਮੰਗ ਕੀ ਰਹੇ ਹਾਂ? ਜੇ ਤੇ ਸਾਨੂੰ ਗੁਰਮਤਿ ਦੇ ਅਕੋਰਡਿੰਗ ਅਰਦਾਸ ਕਰਨੀ ਆ ਜਾਵੇ ਨਾ, ਸਾਡਾ ਜੀਵਨ ਸਫਲਾ ਹੋ ਜੇ, ਸਾਡੀ ਜ਼ਿੰਦਗੀ ਦੇ ਬਹੁਤੇ ਦੁੱਖ ਆਪਣੇ ਆਪ ਖਤਮ ਹੋ ਜਾਣ, ਕਿਉਂਕਿ ਦੁੱਖ ਅਸੀਂ ਆਪ ਸਹੇੜਦੇ ਹਾਂ। ਜਿਵੇਂ ਪਾਤਸ਼ਾਹ ਬਾਣੀ ਦੇ ਵਿੱਚ ਵੀ ਸਾਨੂੰ ਸਮਝਾਉਂਦੇ ਨੇ, ਸਿੱਖਾ ਤੂੰ ਅਰਦਾਸ ਕਿਵੇਂ ਕਰਨੀ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ।
ਜੋ ਵੀ ਮਨ ਦੀ ਭਾਵਨਾ ਹੋਵੇ, ਉਹਦੇ ਲਈ ਤੂੰ ਆਪਣੇ ਗੁਰੂ ਦੇ ਅੱਗੇ ਅਰਦਾਸ ਕਰ ਸਕਦਾ ਹੈ, ਕਿਉਂਕਿ ਇੱਕ ਬੱਚਾ ਜੇ ਆਪਣੇ ਮਾਤਾ ਪਿਤਾ ਕੋਲੋਂ ਕੋਈ ਚੀਜ਼ ਨਹੀਂ ਮੰਗੇਗਾ ਤੇ ਕਿਹਦੇ ਕੋਲੋਂ ਮੰਗੇਗਾ? ਸੋ ਜੇ ਕੋਈ ਦਾਤ ਅਸੀਂ ਆਪਣੇ ਗੁਰੂ ਕੋਲੋਂ ਮੰਗਦੇ ਵੀ ਹਾਂ, ਉਹਦੇ ਵਿੱਚ ਗਲਤ ਨਹੀਂ, ਪਰ ਜੇ ਅਸੀਂ ਕੇਵਲ ਦਾਤਾਂ ਤੱਕ ਹੀ ਸੀਮਤ ਹੋ ਕੇ ਰਹਿ ਗਏ ਸਾਧ ਸੰਗਤ ਜੀ, ਇਹ ਕਦੇ ਵੀ ਸਾਨੂੰ ਸਦੀਵੀ ਸੁੱਖ ਨਹੀਂ ਦੇਵੇਗਾ, ਕਦੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਸਦੀਵੀ ਕਾਲ ਲਈ ਨਹੀਂ ਰਹੇਗਾ। ਕਿਤੇ ਨਾ ਕਿਤੇ ਜਾ ਕੇ ਅਸੀਂ ਦੁਖੀ ਹੋਵਾਂਗੇ। ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਪਾਤਸ਼ਾਹ ਤੂੰ ਮਾਲਕ ਹੈ ਤੇ ਮੈਂ ਤੇਰੇ ਅੱਗੇ ਅਰਦਾਸ ਕਰ ਰਿਹਾ, ਤੂੰ ਮੇਰਾ ਮਾਲਕ ਹੈ, ਮੈਂ ਤੇਰੇ ਅੱਗੇ ਅਰਦਾਸ ਕਰ ਰਿਹਾ, ਮੈਂ ਤੇਰੇ ਆਸਰੇ ਇਸ ਮਾਤ ਲੋਕ ਦੇ ਵਿੱਚ ਵਿਚਰ ਰਿਹਾ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਪਾਤਸ਼ਾਹ ਤੂੰ ਹੀ ਮੇਰਾ ਮਾਤਾ ਹੈ, ਤੂੰ ਮੇਰਾ ਪਿਤਾ ਹੈ ਤੇ ਮੈਂ ਤੇ ਤੇਰਾ ਬੱਚਾ ਹੈ। ਤੇ ਬੱਚਾ ਆਪਣੇ ਮਾਂ ਪਿਓ ਕੋਲੋਂ ਹੀ ਮੰਗਦਾ ਹੈ ਕਿ ਪਾਤਸ਼ਾਹ ਮੈਨੂੰ ਕੀ ਚਾਹੀਦਾ ਹੈ, ਇਹ ਚੀਜ਼ ਮੰਗਿਆ ਕਰੋ। ਤੁਮਰੀ ਕਿਰਪਾ, ਪਾਤਸ਼ਾਹ ਮੈਨੂੰ ਤੇਰੀ ਕਿਰਪਾ ਚਾਹੀਦੀ ਹੈ, ਕਿਉਂਕਿ ਤੇਰੀ ਕਿਰਪਾ ਦੇ ਵਿੱਚ ਕੀ ਹੈ, ਉਸ ਮਾਲਕ ਦੀ ਕਿਰਪਾ ਦੇ ਵਿੱਚ ਸਾਰੇ ਸੁੱਖ ਨੇ, ਬਹੁਤੇ ਸੁੱਖ ਨੇ। ਸਾਧ ਸੰਗਤ ਜੀ, ਏਦਾਂ ਅਰਦਾਸ ਕਰਕੇ ਦੇਖੀਏ ਤੇ ਮਾਲਕ ਅੰਗ ਸੰਗ ਹੋ ਕੇ ਵਰਤਦਾ ਵੀ ਜੇ। ਵਿਨ ਬੋਲਿਆਂ ਸਭ ਕੁਛ ਜਾਣਦਾ, ਕਿਉਂਕਿ ਜੇ ਬੰਦਾ ਇਹ ਸੋਚੇ ਕਿ ਜੇ ਮੈਂ ਅਰਦਾਸ ਨਹੀਂ ਕਰੂੰਗਾ ਤੇ ਮਾਲਕ ਨੂੰ ਪਤਾ ਕਿੱਦਾਂ ਲੱਗੂਗਾ, ਮੈਨੂੰ ਬੋਲ ਕੇ ਅਰਦਾਸ ਕਰਨੀ ਪਊਗੀ। ਸਾਧ ਸੰਗਤ, ਉਹ ਮਾਲਕ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਜੀ, ਉਹ ਅੰਤਰਜਾਮੀ ਹੈ। ਸੋ ਵਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੇ ਅਰਦਾਸ। ਕਿਹਦੇ ਅੱਗੇ ਬੰਦਿਆ ਤੂੰ ਅਰਦਾਸ ਕਰਦਾ ਹੈ? ਅਰਦਾਸ ਜਰੀਆ ਹੈ, ਪਰ ਮਤ ਇਹ ਸੋਚ ਕਿ ਤੇਰੇ ਕਹਿਣ ਤੇ ਹੀ ਉਹ ਮਾਲਕ ਨੂੰ ਤੇਰੇ ਦਿਲ ਦੇ ਵਲਵਲਿਆਂ ਦਾ ਪਤਾ ਲੱਗੇਗਾ। ਅਸੀਂ ਆਪਣੀ ਸੰਤੁਸ਼ਟੀ ਵਾਸਤੇ ਉਸ ਮਾਲਕ ਦੇ ਅੱਗੇ ਅਰਜ਼ੋਈ ਕਰਦੇ ਹਾਂ ਤੇ ਉਹ ਮਾਲਕ ਤੇਰੀ ਭਾਵਨਾ ਦੇਖੇਗਾ ਕਿ ਮੇਰੇ ਸਿੱਖ ਦੀ ਭਾਵਨਾ ਕਿੱਡੀ ਕੁ ਹੈ, ਕਿ ਭਾਵਨਾ ਕਿੱਡੀ ਵੱਡੀ ਹੈ। ਜਿੱਡੀ ਵੱਡੀ ਭਾਵਨਾ ਸਾਧ ਸੰਗਤ, ਓਡਾ ਵੱਡਾ ਫਲ ਉਹਨੂੰ ਮਿਲ ਜਾਂਦਾ ਜੀ। ਸੋ ਮਾਲਕ ਸਭ ਦੇ ਦਿਲਾਂ ਦੀਆਂ ਜਾਣ ਰਿਹਾ ਏ। ਇਸੇ ਕਰਕੇ ਕਹਿੰਦੇ ਨੇ ਕਿ ਭਾਈ ਜੇ ਤੇਰੇ ਮੂੰਹ ਤੇ ਅਰਦਾਸ ਹੈ, ਤੇਰੇ ਮਨ ਦੇ ਵਿੱਚ ਸ਼ੰਕਾ ਹੈ, ਫਿਰ ਅਰਦਾਸ ਕਰਨ ਦਾ ਕੋਈ ਲਾਭ ਨਹੀਂ ਜੇ, ਕਿਉਂਕਿ ਮਾਲਕ ਤੇਰੀ ਅਰਦਾਸ ਤੇ ਸੁਣ ਰਿਹਾ ਏ, ਤੇਰੇ ਮਨ ਦੀਆਂ ਵੀ ਜਾਣਨ ਵਾਲਾ ਏ। ਤੇ ਫਿਰ ਗੱਲ ਨਹੀਂ ਬਣਨੀ ਜਿੰਨਾ ਚਿਰ ਮਨ ਦਾ ਤੇ ਤੇਰੀ ਰਸਨਾ ਦਾ ਸੁਮੇਲ ਨਹੀਂ ਬਣਦਾ। ਜੋ ਤੂੰ ਮੂੰਹ ਤੋਂ ਕਹਿ ਰਿਹਾ ਏ, ਉਹ ਤੇਰੇ ਮਨ ਦੇ ਨਾਲ ਮੇਲ ਨਹੀਂ ਖਾਂਦਾ, ਜਿੰਨੀਆਂ ਮਰਜ਼ੀ ਅਰਦਾਸਾਂ ਕਰੀ ਜਾ। ਸੋ ਜਿੰਨਾ ਸਮਾਂ ਸਾਧ ਸੰਗਤ ਮਨ ਵਿੱਚ ਵੀ ਭਰੋਸਾ ਹੋਵੇ ਤੇ ਤੇਰੀ ਅਰਦਾਸ ਵਿੱਚ ਵੀ ਭਰੋਸਾ ਹੋਵੇ, ਜਦੋਂ ਇੱਦਾਂ ਸਿੱਖ ਅਰਦਾਸ ਕਰਦਾ ਏ, ਮਾਲਕ ਸੱਚੀ ਸਾਧ ਸੰਗਤ ਜੀ ਪ੍ਰਤੱਖ ਵਰਤਦਾ ਜੇ, ਪ੍ਰਤੱਖ ਹਾਜ਼ਰ ਹੋ ਕੇ ਵਰਤਦਾ ਜੇ। ਧਰ ਜੀਅੜੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ।
ਸੋ ਉਸ ਮਾਲਕ ਤੇ ਆਸ ਰੱਖਣੀ, ਇੱਕ ਤੇ ਟੇਕ ਰੱਖਣੀ, ਕਿਉਂਕਿ ਸਾਧ ਸੰਗਤ, ਜਿੰਨਾ ਸਮਾਂ ਅਸੀਂ ਮਾਲਕ ਤੇ ਇੱਕ ਤੇ ਟੇਕ ਨਹੀਂ ਰੱਖਦੇ, ਓਨਾ ਸਮਾਂ ਅਸੀਂ ਦੁਖੀ ਰਵਾਂਗੇ। ਕੋਈ ਸਾਨੂੰ ਇਹਨਾਂ ਦੁੱਖਾਂ ਤੋਂ ਬਚਾ ਨਹੀਂ ਸਕਦਾ, ਕਿਉਂਕਿ ਅਰਦਾਸ ਕਰਨੀ ਤੇ ਨਾਲ ਬਾਣੀ ਪੜ੍ਹਨੀ, ਨਾਲ ਸੇਵਾ ਵਾਲਾ ਜੀਵਨ ਬਣਾਉਣਾ, ਤੇ ਦੇਖਿਓ ਮਾਲਕ ਕਿਵੇਂ ਅੰਗ ਸੰਗ ਹੋ ਕੇ ਵਰਤਦਾ। ਕਈ ਵਾਰੀ ਸਾਧ ਸੰਗਤ, ਬਾਰ-ਬਾਰ ਅਸੀਂ ਹਰ ਵੀਡੀਓ ਦੇ ਵਿੱਚ, ਹਰ ਕਥਾ ਦੇ ਵਿੱਚ ਇਹ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਦੇ ਹਾਂ ਕਿ ਭਾਈ ਜ਼ਿੰਦਗੀ ਦੇ ਵਿੱਚ ਦੁੱਖ ਹਮੇਸ਼ਾ ਆਉਣਗੇ। ਕੋਈ ਦੁਨੀਆ ਦੀ ਪਾਵਰ ਨਹੀਂ ਜਿਹੜੀ ਤੁਹਾਨੂੰ ਕਹਿ ਦੇਗੀ ਭਾਈ ਤੁਸੀਂ ਮੇਰੇ ਨਾਲ ਜੁੜ ਜਾਓ, ਤੁਹਾਡੀ ਜ਼ਿੰਦਗੀ 'ਚ ਦੁੱਖ ਨਹੀਂ ਆਉਣਗੇ। ਤੇ ਕੋਈ ਇਦਾਂ ਦੀ ਤਾਕਤ ਵੀ ਨਹੀਂ ਜਿਹੜੀ ਤੁਹਾਨੂੰ ਸਦਾ ਲਈ ਸੁਖੀ ਕਰ ਸਕੇ। ਹੁਣ ਮਨ 'ਚ ਸਵਾਲ ਉੱਠੇਗਾ, ਜੇ ਜ਼ਿੰਦਗੀ 'ਚ ਦੁੱਖ ਆਉਣੇ ਨੇ, ਜ਼ਿੰਦਗੀ 'ਚ ਸੁੱਖ ਦੁੱਖ ਚੱਲਦੇ ਰਹਿਣੇ ਆ, ਫਿਰ ਬਾਣੀ ਕਿਉਂ ਪੜ੍ਹੀਏ ਭਾਈ? ਫਿਰ ਸੇਵਾ ਕਰਨ ਦਾ ਕੀ ਲਾਭ? ਫਿਰ ਮੈਂ ਦਸਵੰਧ ਕਿਉਂ ਕੱਢਾਂ? ਸਾਧ ਸੰਗਤ ਦੇਖੋ, ਇੱਕ ਨੁਕਤਾ ਹੈ, ਇਹਨੂੰ ਨੋਟ ਕਰਿਓ। ਜੇ ਬੰਦਾ ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਇੱਕ ਤੇ ਮਾਲਕ ਉਹਦੇ ਨਾਲ ਖੜ ਜਾਂਦਾ ਹੈ। ਇਹਨੂੰ ਥੋੜਾ ਜਿਹਾ ਉਦਾਹਰਨ ਦੇ ਨਾਲ ਜੇ ਅਸੀਂ ਸਮਝਣਾ ਹੋਵੇ ਸਿੰਪਲ ਤਰੀਕੇ ਦੇ ਨਾਲ, ਦੇਖੋ, ਇੱਕ ਬੱਚਾ ਏ, ਕੱਲਾ ਏ, ਤੇ ਮੁਸ਼ਕਲਾਂ ਆ ਰਹੀਆਂ ਨੇ। ਹੁਣ ਬੱਚੇ ਦੀ ਉਮਰ ਛੋਟੀ ਹੈ, ਮੁਸ਼ਕਲਾਂ ਆ ਰਹੀਆਂ ਨੇ। ਹੁਣ ਜੋ ਵੀ ਕਰਨਾ ਉਹਨੇ ਆਪ ਕਰਨਾ ਆ, ਨਾ ਉਹਦੇ ਕੋਲ ਮਾਂ ਪਿਓ ਹੈ, ਨਾ ਕੋਈ ਹੋਰ ਵੱਡਾ ਉਹਦੇ ਨਾਲ ਹੈ ਸਿਆਣਾ ਜਿਹੜਾ ਉਹਦੀ ਰੱਖਿਆ ਕਰੇ। ਦੂਸਰੀ ਤਰਫ ਉਹ ਬੱਚਾ ਏ ਜਿਹਦੇ ਮਾਂ ਪਿਓ ਉਹਦੇ ਨਾਲ ਖੜੇ ਨੇ। ਹੁਣ ਉਹ ਮਾਂ ਪਿਓ ਨੂੰ ਆਉਣ ਵਾਲੀ ਹਰ ਮੁਸੀਬਤ ਤੋਂ ਆਪ ਉਹਨੂੰ ਬਚਾ ਲੈਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਉਸ ਬੱਚੇ ਦੀ ਲਾਈਫ ਦੇ ਵਿੱਚ ਕੋਈ ਮੁਸ਼ਕਲ ਨਹੀਂ ਆ ਰਹੀ, ਕੋਈ ਪ੍ਰੋਬਲਮ ਨਹੀਂ ਆ ਰਹੀ। ਇੱਕ ਬੱਚਾ ਇਕੱਲਾ ਹੈ, ਮੁਸ਼ਕਲਾਂ ਉਹਦੀ ਲਾਈਫ 'ਚ ਵੀ ਆ ਰਹੀਆਂ ਨੇ, ਪਰ ਉਹਨੂੰ ਬਚਾਉਣ ਵਾਲਾ ਕੋਈ ਨਹੀਂ, ਉਹਦੇ ਨਾਲ ਕੋਈ ਨਹੀਂ ਖੜਿਆ। ਮੁਸ਼ਕਲਾਂ ਦੂਜੇ ਦੀ ਲਾਈਫ 'ਚ ਵੀ ਆ ਰਹੀਆਂ ਨੇ, ਪਰ ਉਹਦੇ ਨਾਲ ਮਾਲਕ ਖੜਿਆ, ਉਹਦੇ ਮਾਂ ਪਿਓ ਖੜੇ ਨੇ ਉਹਨੂੰ ਬਚਾਉਣ ਵਾਸਤੇ। ਇਸੇ ਤਰੀਕੇ ਇਸ ਮਾਤ ਲੋਕ ਦੇ ਵਿੱਚ ਵਿਚਰਦੇ ਹਾਂ, ਜਿਹੜਾ ਬੰਦਾ ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਦਸਵੰਧੀ ਪੱਕਾ ਹੈ ਸਾਧ ਸੰਗਤ, ਉਹਦੇ ਨਾਲ ਗੁਰੂ ਸਾਹਿਬ ਆਪ ਵਰਤਦੇ ਨੇ, ਸ਼ਹੀਦ ਸਿੰਘ ਖੜਦੇ ਨੇ। ਮੁਸ਼ਕਲਾਂ ਉਹਦੀ ਲਾਈਫ 'ਚ ਵੀ ਆਉਂਦੀਆਂ ਨੇ, ਦੁੱਖ ਉਹਦੀ ਲਾਈਫ 'ਚ ਵੀ ਆਉਂਦੇ ਨੇ, ਪਰ ਉਹ ਮਾਲਕ ਉਹਨਾਂ ਨੂੰ ਦੁੱਖ ਮਹਿਸੂਸ ਨਹੀਂ ਹੋਣ ਦਿੰਦਾ, ਤੱਤੀ ਵਾਹ ਵੀ ਨਹੀਂ ਲੱਗਣ ਦਿੰਦਾ। ਸੋ ਇਹ ਫਰਕ ਪੈ ਜਾਂਦਾ ਹੈ। ਸੋ ਆਸ ਹੈ ਕਿ ਇਸ ਚੀਜ਼ ਜੋ ਸੰਗਤ ਬਾਰ-ਬਾਰ ਸਵਾਲ ਪੁੱਛਦੀ ਹੈ ਤੇ ਇੱਥੋਂ ਜਵਾਬ ਮਿਲ ਗਿਆ ਹੋਏਗਾ ਕਿ ਮਾਲਕ ਨਾਲ ਵਰਤਦਾ ਹੈ। ਦੁੱਖ ਆਉਣਗੇ ਭਾਈ, ਪਰ ਦੁੱਖ ਜੇ ਤੁਹਾਡੀ ਜ਼ਿੰਦਗੀ 'ਚ ਆਉਣ ਨਾ ਆਉਣ ਮਾਇਨੇ ਨਹੀਂ ਰੱਖਦੇ। ਕਿੰਨਾ ਸਮਾਂ ਜੇ ਉਹ ਦੁੱਖ ਤੁਹਾਨੂੰ ਪਰੇਸ਼ਾਨ ਨਹੀਂ ਕਰ ਪਾ ਰਿਹਾ। ਮਾਇਨੇ ਉਦੋਂ ਹੀ ਰੱਖਦਾ ਸਾਧ ਸੰਗਤ ਜੀ, ਕਈ ਵਾਰੀ ਸੁੱਖ ਦੇ ਵਿੱਚੋਂ ਵੀ ਬੰਦਾ ਦੁਖੀ ਹੋ ਜਾਂਦਾ ਜੇ।
ਕਈ ਵਾਰੀ ਬੰਦੇ ਨੂੰ ਜਿਹੜਾ ਸੁੱਖ ਹੈ ਨਾ, ਉਹਦੀ ਲਾਈਫ 'ਚ ਬਹੁਤਾ ਸੁੱਖ ਮਿਲ ਗਿਆ, ਉਹ ਬੰਦਾ ਤਾਂ ਵੀ ਰੋਗੀ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਭਾਵਨਾ ਦੇ ਨਾਲ ਗੁਰੂ ਤੇ ਪੂਰਾ ਭਰੋਸਾ ਰੱਖ ਕੇ ਅਰਜ਼ੋਈ ਕਰਿਆ ਕਰੋ ਤੇ ਉਹਦੇ ਕੋਲੋਂ ਉਹਦੀ ਕਿਰਪਾ ਮੰਗਿਆ ਕਰੋ, ਮਿਹਰ ਮੰਗਿਆ ਕਰੋ, ਕਿਉਂਕਿ ਉਹਦੀ ਕਿਰਪਾ ਦੇ ਵਿੱਚ ਹੀ ਬਹੁਤੇ ਸੁੱਖ ਨੇ। ਜਿਹਨੂੰ ਉਹਦੀ ਕਿਰਪਾ ਮਿਲ ਗਈ, ਉਹਦੀ ਕਿਰਪਾ ਦਾ ਜਿਹੜਾ ਪਾਤਰ ਬਣ ਗਿਆ, ਸਾਧ ਸੰਗਤ ਜੀ, ਮਾਲਕ ਨਾਲ ਹੀ ਖੜਦਾ ਜੀ। ਮਤ ਸੋਚੋ ਬੰਦਾ ਇਕੱਲਾ ਹੈ, ਮਤ ਸੋਚੋ। ਅਸੀਂ ਸੋਚ ਲੈਂਦੇ ਹਾਂ ਕਿ ਜਿਹੜਾ ਬੰਦਾ ਬਹੁਤਾ ਧਨਾਢ ਹੈ, ਉਹਦੇ ਤੇ ਗੁਰੂ ਦੀ, ਵਾਹਿਗੁਰੂ ਦੀ, ਸ਼ਹੀਦਾਂ ਦੀ ਬਹੁਤੀ ਕਿਰਪਾ ਹੈ। ਜਿਹਦੇ ਕੋਲ ਗੱਡੀਆਂ, ਕੋਠੀਆਂ, ਕਾਰਾਂ ਬਹੁਤੀਆਂ ਨੇ, ਉਹ ਬਹੁਤਾ ਮਤਲਬ ਖੁਸ਼ ਨਸੀਬ ਹੈ, ਉਹਦੇ ਤੇ ਮਾਲਕ ਦੀ ਕਿਰਪਾ ਨਹੀਂ। ਸਾਧ ਸੰਗਤ ਜੀ, ਵਾਹਿਗੁਰੂ ਦੀ ਜੇ ਖੁਸ਼ੀ ਦੇਖਣੀ ਹੋਵੇ ਕਿਹਦੇ ਤੇ ਬਹੁਤੀ ਹੈ, ਸਾਧ ਸੰਗਤ ਜੀ, ਉਹਦੀ ਜੀਵਨ ਦੇ ਵਿੱਚੋਂ ਕੀ ਲੱਭੇਗਾ? ਪੈਸਾ ਨਹੀਂ, ਜਾਇਦਾਦ ਨਹੀਂ, ਉਹਦੀ ਜੀਵਨ ਦੇ ਵਿੱਚੋਂ ਖੇੜਾ ਝਲਕ ਮਾਰੇਗਾ। ਉਹਦੇ ਕੋਲ ਬੈਠ ਕੇ ਤੁਹਾਡਾ ਮਨ ਲੱਗੇਗਾ, ਉਹਦੀਆਂ ਗੱਲਾਂ ਸੁਣ ਕੇ ਤੁਹਾਡਾ ਮਨ ਲੱਗੇਗਾ। ਸਾਧ ਸੰਗਤ ਜੀ, ਵਾਹਿਗੁਰੂ ਦੀ ਖੁਸ਼ੀ ਦੀ ਨਿਸ਼ਾਨੀ ਹੈ ਇਹ ਕਿ ਵਾਹਿਗੁਰੂ ਕਿਹਦੇ ਤੇ ਖੁਸ਼ ਹੈ। ਉਹ ਬੰਦਾ ਚਾਹੇ ਦਿਹਾੜੀ ਕਰ ਰਿਹਾ ਏ, ਪਰ ਉਹ ਧਨਾਢਾਂ ਤੋਂ ਵੱਧ ਖੁਸ਼ ਨਸੀਬ ਹੈ, ਕਿਉਂਕਿ ਵਾਹਿਗੁਰੂ ਦੀ ਕਿਰਪਾ ਉਹਦੇ ਕੋਲ ਹੈ। ਸੋ ਅਰਦਾਸ ਕਰਦਿਆਂ ਇਸ ਗੱਲ ਦਾ ਧਿਆਨ ਰੱਖੀਏ ਕਿ ਸਾਡੀ ਅਰਜ਼ੋਈ ਬੇਨਤੀ ਰੂਪ ਹੋਵੇ। ਕਦੇ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਮੇਰੀ ਸੁਣ ਹੀ ਸੁਣ। ਦੇਖੋ ਮਾਲਕ ਨਾਲ ਕਿਵੇਂ ਖੜਦਾ। ਐਦਾਂ ਅਰਦਾਸ ਕਰੀਏ, ਮੈਂ ਤਾਨ ਦੀਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ। ਪਾਤਸ਼ਾਹ, ਤੇਰੇ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਹੈ ਨਹੀਂ ਥਾਂ। ਜਿਸ ਪਹਿ ਕਰੂੰ ਬੇਨੰਤੀ, ਮੈਂ ਜਿਹਦੇ ਕੋਲ ਜਾ ਕੇ ਬੇਨਤੀ ਕਰਾਂ, ਕਿਉਂਕਿ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਪਾਤਸ਼ਾਹ, ਮੇਰਾ ਦੁੱਖ ਵੀ ਤੇਰੇ ਕੋਲ, ਸੁੱਖ ਵੀ ਤੇਰੇ ਕੋਲ, ਤੇਰੇ ਭਾਣੇ ਦੇ ਵਿੱਚ ਸਭ ਕੁਝ ਮੇਰੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ। ਸੋ ਦੋ ਹੱਥ ਜੋੜ ਕੇ ਉਸ ਮਾਲਕ ਦੇ ਅੱਗੇ ਖੜ ਕੇ ਭਾਵਨਾ ਦੇ ਨਾਲ ਅਰਦਾਸ ਕਰਨੀ ਤੇ ਮਾਲਕ ਨਾਲ ਵਰਤਦਾ ਹੈ। ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣ ਹੈ ਰਾਸ। ਸਾਧ ਸੰਗਤ ਜੀ, ਮਾਲਕ ਜ਼ਿੰਦਗੀ ਨੂੰ ਸੁਖਮਈ ਬਣਾ ਦਿੰਦਾ ਜੇ। ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਂਦੀ ਹੈ ਜਦੋਂ ਅਰਦਾਸ ਭਾਵਨਾ ਦੇ ਨਾਲ। ਉਹੀ ਸੇਵਾ ਕੀਤੀ ਹੋਈ ਪ੍ਰਵਾਨ ਹੈ ਜਿਹਦੇ ਨਾਲ ਵਾਹਿਗੁਰੂ ਦੀ ਖੁਸ਼ੀ ਹਾਸਲ ਹੋਵੇ, ਜਿਹਦੇ ਨਾਲ ਵਾਹਿਗੁਰੂ ਦਾ ਮਨ ਮੰਨੇ, ਕਿਉਂਕਿ ਸਾਧ ਸੰਗਤ ਸਾਡੇ ਮਨ ਤੇ ਮੰਨੇ ਮਨਾਏ ਨੇ ਤੇ ਸਾਡੀ ਕੋਸ਼ਿਸ਼ ਉਹ ਇਹ ਹੋਣੀ ਚਾਹੀਦੀ ਹੈ ਕਿ ਸਾਨੂੰ ਵਾਹਿਗੁਰੂ ਦੀ ਖੁਸ਼ੀ ਮਿਲੇ, ਸਾਨੂੰ ਗੁਰੂ ਦੀ ਖੁਸ਼ੀ ਮਿਲੇ। ਜਿਵੇਂ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਹੁਣ ਜਦੋਂ ਗੁਰੂ ਦਾ ਮਨ ਮੰਨ ਜੇ, ਫਿਰ ਹੁੰਦਾ ਕੀ ਹੈ? ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਫਿਰ ਸਾਰੇ ਪਾਪ ਜਿਹੜੇ ਨੇ ਉਹਨਾਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ। ਸੋ ਐਸੀ ਸੇਵਾ ਅਸੀਂ ਕਰਨੀ ਹੈ। ਸਾ ਸੇਵਾ ਕੀਤੀ ਸਫਲ ਹੈ। ਹੁਣ ਅਸੀਂ ਸੇਵਾ ਕਰਦੇ ਹਾਂ, ਪਰ ਸੇਵਾ ਕਰਦਿਆਂ ਸਾਡੇ ਅੰਦਰ ਹਉਮੈ ਪੈਦਾ ਹੋ ਜਾਂਦੀ ਕਿ ਮੈਂ ਸੇਵਕ ਹਾਂ, ਸੋ ਸੇਵਾ ਜਿਹੜੀ ਹੈ ਉਹ ਗੁਰੂ ਦੀ ਖੁਸ਼ੀ ਲਈ ਕਰਨੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਬੱਦਾ ਚੱਟੀ ਨਹੀਂ ਹੋਣੀ ਚਾਹੀਦੀ। ਸੇਵਾ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ ਹੈ, ਭਾਵਨਾ ਹੋਣੀ ਚਾਹੀਦੀ ਹੈ। ਜਾਂ ਕੇ ਮਸਤਕ ਭਾਗ ਸੇ ਸੇਵਾ ਲਾਇਆ। ਹੁਣ ਜਿਹਦੇ ਬੜੇ ਵੱਡੇ ਭਾਗ ਹੋਣ, ਫਿਰ ਕਿਤੇ ਜਾ ਕੇ ਸੇਵਾ ਮਿਲਦੀ ਹੈ। ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸੋ ਇਹਨਾਂ ਮਹਾਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਲੰਮੇ ਸਮੇਂ ਤੋਂ। ਬਿਲਡਿੰਗ ਤਿਆਰ ਹੋ ਰਹੀ ਹੈ, ਸ਼ਹੀਦਾਂ ਦਾ ਸਥਾਨ ਹੈ, ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਬਣ ਰਹੀ ਹੈ। ਸੋ ਬੜੇ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਚੱਲ ਰਹੀਆਂ ਨੇ। ਹੁਣ ਸਾਧ ਸੰਗਤ ਜੀ, ਗੁੰਬਦ ਦੀ ਸੇਵਾ ਸ਼ੁਰੂ ਹੋਣ ਜਾ ਰਹੀ ਹੈ। ਹੁਣ ਗੁੰਬਦ ਜਿਹੜੀ ਹੈ ਇਹ 6 ਮਹੀਨੇ ਲਗਾਤਾਰ ਸੇਵਾ ਚੱਲਣੀ ਹੈ, ਕਿਉਂਕਿ ਬਰੀਕੀ ਦਾ ਕੰਮ ਹੈ। ਤੀਸਰੀ ਚੌਥੀ ਮੰਜ਼ਿਲ ਤੇ ਜਾ ਕੇ ਗੁੰਬਦ ਦੀ ਸੇਵਾ ਹੋਣੀ ਹੈ। ਹੁਣ ਇਹਦੇ ਵਾਸਤੇ ਮਟੀਰੀਅਲ ਲਈ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾ ਰਹੀ ਹੈ। ਸੰਗਤ ਜੀ, ਮਟੀਰੀਅਲ ਦੇ ਰੂਪ ਦੇ ਵਿੱਚ ਇੱਟਾਂ ਚਾਹੀਦੀਆਂ ਨੇ, ਬਜਰੀ ਚਾਹੀਦੀ ਹੈ, ਸੀਮਟ, ਸਰੀਆ, ਰੇਤਾ, ਇਹ ਸਾਰਾ ਮਟੀਰੀਅਲ ਚਾਹੀਦਾ ਹੈ। ਹੁਣ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਮਰੱਥਾ ਬਖਸ਼ੀ ਹੈ ਸਾਧ ਸੰਗਤ ਜੀ, ਉਹ ਸਾਰੇ ਜ਼ਰੂਰ ਭਾਵਨਾ ਸਹਿਤ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਜ਼ਰੂਰ ਹਿੱਸਾ ਪਾਓ, ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਸਾਰਿਆਂ ਤੇ ਇਦਾਂ ਹੀ ਵਰਤਦੀ ਰਹੇ ਤੇ ਇਹ ਸੇਵਾਵਾਂ ਇਦਾਂ ਹੀ ਸੰਪੂਰਨ ਹੁੰਦੀਆਂ ਰਹਿਣ, ਕਿਉਂਕਿ ਇਹ ਵੱਡੀਆਂ ਸੇਵਾਵਾਂ ਨੇ। ਇਹ ਗੁਰੂ ਅਸਥਾਨ ਗੁਰੂ ਕੀ ਸੰਗਤ ਹੀ ਬਣਾਉਂਦੀ ਹੈ ਤੇ ਸੰਗਤ ਨੇ ਹੀ ਆ ਕੇ ਬੈਠਣਾ ਹੈ, ਤਾਂ ਜੋ ਇੱਥੋਂ ਪ੍ਰਚਾਰ ਪ੍ਰਸਾਰ ਹੋ ਸਕੇ ਸ਼ਹੀਦਾਂ ਦਾ। ਸੋ ਸੰਗਤ ਜੀ, ਗੁੰਬਦ ਦੀ ਸੇਵਾ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੀਆਂ ਨੇ, ਜ਼ਰੂਰ ਪਾਇਓ, ਗੁਰੂ ਸਾਹਿਬ ਦੀ ਖੁਸ਼ੀ ਦੇ ਜ਼ਰੂਰ ਪਾਤਰ ਬਣਿਓ, ਕਿਉਂਕਿ ਲੰਮਾ ਸਮਾਂ ਸੇਵਾ ਚੱਲਣੀ ਹੈ। ਸੋ ਮਟੀਰੀਅਲ ਕਾਫੀ ਚਾਹੀਦਾ ਹੈ। ਸੋ ਇਹਦੇ ਵਿੱਚ ਜ਼ਰੂਰ ਸਾਧ ਸੰਗਤ ਜੀ ਵੱਧ ਚੜ੍ਹ ਕੇ ਹਿੱਸਾ ਪਾਓ। ਬਾਕੀ ਸੇਵਾਵਾਂ ਜਿਵੇਂ ਇੱਕ ਮਤਲਬ ਜਿਵੇਂ ਆਪ ਨੂੰ ਬੇਨਤੀ ਕੀਤੀ ਸੀ ਕਿ ਸ਼ਹੀਦਾਂ ਨੇ ਇੱਕ ਸੇਵਾ ਸ਼ੁਰੂ ਕਰਵਾਈ, ਇੱਕ ਫੁਰਨਾ ਪਾਇਆ, ਉਹ ਬੱਚੀਆਂ, ਉਹ ਧੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ, ਪਰ ਹੁਣ ਘਰ ਦੇ ਹਾਲਾਤ, ਫਾਈਨੈਂਸ਼ੀਅਲ ਪ੍ਰੋਬਲਮਸ ਕਾਰਨ ਨਹੀਂ ਪੜ੍ਹ ਪਾਉਂਦੀਆਂ, ਪੜ੍ਹਾਈ ਛੁੱਟ ਜਾਂਦੀ, ਕਿਉਂਕਿ ਵੈਸੇ ਵੀ ਜਿੱਥੇ ਸਥਾਨ ਬਣਿਆ ਹੈ ਇਹ ਬਾਰਡਰ ਏਰੀਆ ਹੈ, ਇੱਥੇ ਧੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ, ਛੋਟੀ ਉਮਰ ਦੇ ਵਿੱਚ ਉਹਨਾਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ। ਸੋ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਇਹ ਕਦਮ ਚੁੱਕਿਆ ਗਿਆ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਉਹ ਬੱਚੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ, ਉਹਨਾਂ ਦਾ ਸਾਰਾ ਖਰਚਾ ਆਪ ਸਭ ਸੰਗਤਾਂ ਦੇ ਨਾਲ ਇਸ ਸਥਾਨ ਤੋਂ ਚੁੱਕਿਆ ਜਾਂਦਾ ਹੈ। ਉਹਨਾਂ ਦੀ ਫੀਸ, ਯੂਨੀਫਾਰਮ, ਬੁੱਕਸ ਸਭ ਕੁਝ ਆਪ ਸਭ ਸੰਗਤਾਂ ਵੱਲੋਂ ਦਿੱਤਾ ਜਾਂਦਾ, ਇਸ ਸਥਾਨ ਵੱਲੋਂ ਦਿੱਤਾ ਜਾਂਦਾ। ਸੋ 25-30 ਦੇ ਕਰੀਬ ਉਹ ਬੱਚੀਆਂ ਨੇ, ਕੁਛ ਵਿੱਚ ਬੱਚੇ ਵੀ ਨੇ। ਸੋ ਉਹ ਪੜ੍ਹ ਰਹੇ ਨੇ। ਕੁਛ ਕੁ ਬੱਚਿਆਂ ਦੀ ਸੇਵਾ ਸੰਗਤਾਂ ਵੱਲੋਂ ਲਈ ਗਈ ਹੈ, ਬਹੁਤੇ ਬੱਚੇ ਅਜੇ ਰਹਿੰਦੇ ਨੇ। ਸੋ ਸੰਗਤ ਜੀ, ਆਪ ਸਭ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਮਹਾ ਕੁੰਭ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਓ, ਕਿਉਂਕਿ ਜਦੋਂ ਅਸੀਂ ਕਿਸੇ ਧੀ ਨੂੰ ਪੜ੍ਹਾਈ ਦੇ ਵਿੱਚ ਮਦਦ ਕਰਦੇ ਹਾਂ ਸਾਧ ਸੰਗਤ ਜੀ, ਧੀ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਏਗੀ।
ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਏਗੀ, ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪਏਗਾ। ਜ਼ਰੂਰ ਬੇਨਤੀ ਸਵੀਕਾਰ ਕਰਿਓ। ਇਸ ਸੇਵਾ ਦੇ ਵਿੱਚ ਆਪ ਸਭ ਸੰਗਤਾਂ ਨੇ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ, ਕਿਉਂਕਿ ਇਹ ਵੀ ਵੱਡੀ ਸੇਵਾ ਹੈ। ਬੜੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ, ਪਰ ਸੰਗਤ ਦਾ ਸਹਿਯੋਗ ਨਹੀਂ ਜੇ ਆ ਰਿਹਾ। ਜੇ ਤੇ ਇਹ ਸੇਵਾਵਾਂ ਗੁਰੂ ਸਾਹਿਬ ਨੇ ਚਾਹਿਆ ਇਦਾਂ ਹੀ ਚੱਲਦੀਆਂ ਰਹਿੰਦੇ ਸਵਾਸਾਂ ਤੱਕ, ਤਾਂ ਆਪ ਸਭ ਸੰਗਤਾਂ ਜ਼ਰੂਰ ਹਿੱਸਾ ਪਾਓ, ਕਿਉਂਕਿ ਸਾਡੇ 10-20 ਹਜ਼ਾਰ ਦੇ ਨਾਲ ਜੇ ਕੋਈ ਧੀ ਪੜ੍ਹ ਜੇਗੀ, ਸਾਧ ਸੰਗਤ ਜੀ, ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਏਗੀ। ਤੇ ਅਸੀਂ ਕਿਤੇ ਜਾਂਦੇ ਹਾਂ ਘੁੰਮਣ, 50-60 ਹਜ਼ਾਰ ਰੁਪਇਆ ਉੱਦਾਂ ਹੀ ਖਰਚ ਆਉਂਦੇ ਹਾਂ। 1.5-1.5 ਲੱਖ ਦੇ ਅਸੀਂ ਫੋਨ ਹੱਥ 'ਚ ਚੱਕੀ ਫਿਰਦੇ ਹਾਂ, 6 ਮਹੀਨੇ ਚਲਾਉਂਦੇ ਹਾਂ, ਫਿਰ ਚੇਂਜ ਕਰ ਲੈਂਦੇ ਹਾਂ। ਪਰ ਉਹ ਸਾਡੇ 20-30 ਹਜ਼ਾਰ ਦੇ ਨਾਲ ਇੱਕ ਬੱਚੀ ਦੀ ਜ਼ਿੰਦਗੀ ਬਣ ਸਕਦੀ ਹੈ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਸਾਧ ਸੰਗਤ ਜੀ, ਇਸ ਚੈਨਲ ਤੋਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਕਿਵੇਂ ਅੱਜ ਵੀ ਸੰਗਤ ਦੇ ਨਾਲ ਪ੍ਰਤੱਖ ਰੂਪ ਦੇ ਵਿੱਚ ਗੁਰੂ ਸਾਹਿਬਾਨ ਵਰਤਦੇ ਨੇ, ਸ਼ਹੀਦ ਸਿੰਘ ਵਰਤਦੇ ਨੇ, ਕਿਵੇਂ ਪੜ੍ਹੀ ਹੋਈ ਬਾਣੀ, ਕੀਤੀ ਹੋਈ ਸੇਵਾ ਸੰਗਤ ਦਾ ਅੱਜ ਵੀ ਭਲਾ ਕਰਦੀ ਹੈ, ਉਹਨਾਂ ਨੂੰ ਵੱਡੇ ਵੱਡੇ ਕਸ਼ਟਾਂ ਤੋਂ, ਦੁੱਖਾਂ ਤੋਂ ਕਿਵੇਂ ਬਚਾਉਂਦੀ ਹੈ। ਸਾਧ ਸੰਗਤ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸੋ ਇੱਕ ਭੈਣ ਨੇ ਹੱਡ ਬੀਤੀ ਦੱਸੀ। ਉਹ ਭੈਣ ਦੱਸਦੀ ਹੈ ਕਿ ਮੈਂ ਆਪਣੇ ਮਾਤਾ ਪਿਤਾ ਦੀ ਇਕੱਲੀ ਧੀ ਸਾਂ ਤੇ ਕਹਿੰਦੇ ਕਿ ਕੁਝ ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ। ਕਹਿੰਦੇ ਕਿ ਹੁਣ ਫੈਮਿਲੀ ਦੇ ਵਿੱਚ ਮੈਂ ਆ ਤੇ ਮੇਰੀ ਮਦਰ ਆ। ਕਹਿੰਦੇ ਕਿ ਮੇਰੀ ਮਦਰ ਨੇ ਮਤਲਬ ਬੜਾ ਔਖਾ, ਮਤਲਬ ਮਿਹਨਤ ਕਰਕੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਹੁਣ ਆਸ ਉਹਨਾਂ ਨੂੰ ਮੇਰੇ ਤੇ ਸੀ ਕਿ ਇਹ ਹੁਣ ਚੱਲ ਮੇਰਾ ਸਹਾਰਾ ਬਣੇਗੀ। ਕਹਿੰਦੇ ਕਿ ਚਲੋ ਮੈਂ ਪੜ੍ਹ ਲਿਖ ਕੇ ਇੱਕ ਪ੍ਰਾਈਵੇਟ ਜੋਬ ਕਰਦੀ ਹਾਂ ਹੁਣ, ਤੇ ਚਲੋ ਘਰ ਦਾ ਖਰਚਾ ਚੱਲੀ ਜਾਂਦਾ ਏ ਗੁਰੂ ਸਾਹਿਬ ਦੀ ਕਿਰਪਾ ਸਦਕਾ। ਉਹ ਭੈਣ ਕਹਿੰਦੇ ਕਿ ਡਾਕਟਰਾਂ ਨੂੰ ਕੋਲੋਂ ਪੁੱਛਦੇ ਆ ਤੇ ਡਾਕਟਰ ਕਹਿੰਦੇ ਨੇ ਕਿ ਇਨਫੈਕਸ਼ਨ ਹੈ, ਉਹ ਦਵਾਈ ਦੇ ਦਿੰਦੇ ਨੇ। ਪਰ ਕਹਿੰਦੇ ਕਿ ਥੋੜ੍ਹਾ ਸਮਾਂ ਥੋੜ੍ਹਾ ਬਹੁਤ ਫਰਕ ਪੈਂਦਾ, ਪਰ ਉਹ ਜਿਹੜੀ ਪੇਨ ਹੈ, ਕਿ ਦਰਦ ਹੈ, ਉਹ ਹਲਕੀ ਹਲਕੀ ਹਮੇਸ਼ਾ ਰਹਿੰਦੀ ਹੈ। ਤੇ ਉਹ ਭੈਣ ਕਹਿੰਦੇ ਕਿ ਹੁਣ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ, ਕਿੱਧਰਲੇ ਪਾਸੇ ਜਾਈਏ। ਡਾਕਟਰ ਚੇਂਜ ਕਰ ਦਿੰਦੇ ਆ ਕੁਝ ਸਮੇਂ ਬਾਅਦ ਤੇ ਡਾਕਟਰ ਜਿਹੜਾ ਨਵਾਂ ਹੁੰਦਾ ਉਹ ਆਪਣੀ ਦਵਾਈ ਦੇ ਦਿੰਦਾ ਹੈ। ਤੇ ਕਹਿੰਦੇ ਕਿ ਕੋਈ ਪ੍ਰੋਬਲਮ ਇਨਫੈਕਸ਼ਨ ਦੀ ਹੈ, ਪਰ ਜਿਹੜੀ ਪੇਨ ਹੈ ਉਹ ਐਵੇਂ ਲੱਗਦਾ ਸੀ ਵੀ ਜਿਵੇਂ ਸਰੀਰ ਦਾ ਇੱਕ ਪਾਰਟ ਹੀ ਬਣ ਗਈ ਆ, ਵੀ ਇਹ ਕਦੀ ਦੂਰ ਹੀ ਨਹੀਂ ਹੋਣੀ। ਉਹ ਭੈਣ ਕਹਿੰਦੇ ਕਿ ਇੱਦਾਂ ਹੁਣ ਇੱਕ ਡਾਕਟਰ ਕੋਲ ਅਸੀਂ ਜਾਂਦੇ ਹਾਂ, ਉਹ ਡਾਕਟਰ ਨੇ ਚਲੋ ਟੈਸਟ ਵਗੈਰਾ ਕੀਤੇ ਤੇ ਉਹਨੂੰ ਦੱਸਿਆ ਕਿ ਹੁਣ ਪੇਨ ਇੰਨੀ ਕੁ ਜ਼ਿਆਦਾ ਹੁੰਦੀ ਹੈ ਨਾ ਵੀ ਕੋਈ ਅੰਤ ਹੀ ਨਹੀਂ, ਇੰਨੀ ਜ਼ਿਆਦਾ ਪੇਨ ਹੁੰਦੀ ਹੈ ਕਿ ਮੇਰੀ ਮਦਰ ਇੱਦਾਂ ਮੈਨੂੰ ਕਹਿ ਦਿੰਦੀ ਹੈ ਕਿ ਇਹਦੇ ਨਾਲ ਤਾਂ ਮੈਨੂੰ ਮੌਤ ਆ ਜੇ, ਵੀ ਇਹ ਪੇਨ ਸਹਿਣ ਤੋਂ ਬਾਹਰ ਆ। ਕਹਿੰਦੇ ਕਿ ਉਹ ਡਾਕਟਰ ਨੇ ਟੈਸਟ ਵਗੈਰਾ ਕਰਾਏ, ਡਾਕਟਰ ਕਹਿੰਦਾ ਕਿ ਇਹਨਾਂ ਦੇ ਜਿਹੜੇ ਕਿਡਨੀਜ਼ ਆ ਉਹ ਫੇਲ ਹੋ ਗਈਆਂ ਆ, ਵੀ ਹੁਣ ਮਤਲਬ ਦੋਵੇਂ ਕਿਡਨੀਜ਼ ਜਿਹੜੀਆਂ ਉਹ ਲਗਭਗ ਜਿਹੜੀਆਂ ਆ 90% ਵਰਕ ਨਹੀਂ ਕਰ ਰਹੀਆਂ।
ਇਨਫੈਕਸ਼ਨ ਇੰਨੀ ਜ਼ਿਆਦਾ ਇਹਨਾਂ ਦੀ ਬਾਡੀ ਪੂਰੀ 'ਚ ਫੈਲ ਚੁੱਕੀ ਆ। ਭੈਣ ਕਹਿੰਦੇ ਕਿ ਜਦੋਂ ਇਹ ਮੈਨੂੰ ਉਸ ਡਾਕਟਰ ਨੇ ਦੱਸਿਆ, ਕਹਿੰਦੇ ਕਿ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਮੈਂ ਤੇ ਮੇਰੀ ਮਦਰ ਸੀ ਫੈਮਿਲੀ 'ਚ, ਹੋਰ ਕੋਈ ਹੈ ਨਹੀਂ ਸੀ। ਕਹਿੰਦੇ ਕਿ ਇਹ ਬੜਾ ਵੱਡਾ ਸ਼ੌਕ ਸੀ ਮੇਰੇ ਵਾਸਤੇ। ਕਹਿੰਦੇ ਡਾਕਟਰ ਨੇ ਫਿਰ ਵੀ ਦਵਾਈ ਦਿੱਤੀ ਵੀ ਚਲੋ ਜਿੰਨਾ ਜਿੰਨਾ ਸਮਾਂ ਚੱਲਦਾ ਵੀ ਤੁਸੀਂ ਦਵਾਈ ਖਾਈ ਜਾਓ, ਬਾਕੀ ਸਾਡੇ ਵੱਲੋਂ ਜਵਾਬ ਹੈ। ਕਹਿੰਦੇ ਡਾਕਟਰ ਨੇ ਜਵਾਬ ਦੇਤਾ। ਕਹਿੰਦੇ ਕਿ ਇਹ ਸਮਾਂ ਬੜਾ ਔਖਾ ਸੀ, ਕਠਿਨ ਸੀ ਮੇਰੇ ਵਾਸਤੇ, ਤੇ ਮੈਂ ਇਹ ਚੀਜ਼ ਆਪਣੀ ਮਦਰ ਨਾਲ ਸ਼ੇਅਰ ਨਹੀਂ ਸੀ ਕਰ ਸਕਦੀ ਕਿ ਉਹਨੇ ਮਨ ਛੱਡ ਜਾਣਾ ਆ, ਵੀ ਉਹ ਡੋਲ ਜੇਗੀ। ਪਰ ਕਹਿੰਦੇ ਕਿ ਮੇਰੀ ਰਾਤਾਂ ਦੀ ਨੀਂਦ ਇੱਕ ਤਰੀਕੇ ਨਾਲ ਉੱਡ ਗਈ ਸੀ। ਕਹਿੰਦੇ ਉਸੇ ਸਮੇਂ ਦੇ ਦੌਰਾਨ ਕਿ ਮੈਂ ਗੁਰੂ ਸਾਹਿਬ ਦੇ ਨਜ਼ਦੀਕ ਗਈ, ਰੱਬ ਦੇ ਨਜ਼ਦੀਕ ਗਈ, ਕਿਉਂਕਿ ਜਦੋਂ ਬੰਦੇ ਤੇ ਔਖਾ ਸਮਾਂ ਆਉਂਦਾ ਹੈ ਨਾ, ਉਦੋਂ ਬੰਦੇ ਨੂੰ ਰੱਬ ਜ਼ਰੂਰ ਯਾਦ ਆਉਂਦਾ ਹੈ, ਭਾਵੇਂ ਉੱਦਾਂ ਯਾਦ ਆਵੇ ਨਾ ਆਵੇ, ਪਰ ਜਦੋਂ ਦੁੱਖ ਆ ਗਿਆ, ਕੋਈ ਮਾੜਾ ਸਮਾਂ ਆ ਗਿਆ, ਉਦੋਂ ਬੰਦਾ ਰੱਬ ਦੇ ਬਹੁਤਾ ਨਜ਼ਦੀਕ ਹੋ ਜਾਂਦਾ ਹੈ। ਭੈਣ ਕਹਿੰਦੇ ਕਿ ਉਦੋਂ ਫਿਰ ਮੈਂ ਗੁਰੂ ਸਾਹਿਬ ਦੇ ਨਜ਼ਦੀਕ ਹੋਈ, ਬਾਣੀ ਪੜ੍ਹਨੀ ਸ਼ੁਰੂ ਕੀਤੀ। ਉੱਥੋਂ ਹੀ ਫਿਰ ਚੁਪਹਿਰਾ ਸਾਹਿਬ ਦਾ ਮੈਨੂੰ ਪਤਾ ਸੀ ਤੇ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕੀਤੀਆਂ ਲਗਾਤਾਰ। ਤੇ ਕਹਿੰਦੇ ਕਿ ਲਗਾਤਾਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਹਾਂ ਮੈਂ। ਕਹਿੰਦੇ ਕਿ ਹੁਣ ਕੀ ਹੁੰਦਾ ਏ ਕਿ ਲਗਾਤਾਰ ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਭਰਨੀ ਆ, ਸਾਰਾ ਸਾਰਾ ਦਿਨ ਬਾਣੀ ਪੜ੍ਹਨੀ, ਸਮਾਂ ਲੱਗਣਾ ਤੇ ਸੇਵਾ ਵੀ ਜ਼ਰੂਰ ਉੱਥੇ ਕਰਨੀ। ਕਹਿੰਦੇ ਕਿ ਇੱਕ ਦਿਨ ਕੀ ਹੁੰਦਾ ਹੈ ਕਿ ਮੈਂ ਟਾਹਲਾ ਸਾਹਿਬ ਜਾਂਦੀ ਹਾਂ। ਟਾਹਲਾ ਸਾਹਿਬ ਅਸਥਾਨ ਜਿਹੜਾ ਹੈ, ਜਦੋਂ ਅੰਮ੍ਰਿਤਸਰ ਸਾਹਿਬ ਤੋਂ ਅਸੀਂ ਤਰਨਤਾਰਨ ਵਾਲੀ ਸੜਕ ਤੇ ਜਾਂਦੇ ਹਾਂ ਤਰਨਤਾਰਨ ਵੱਲ ਨੂੰ, ਤੇ ਉਦੋਂ ਆਉਂਦਾ ਹੈ ਸਥਾਨ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਧੜ ਨਾਲੋਂ ਸੀਸ ਜੁਦਾ ਹੋਇਆ ਸੀ। ਕਹਿੰਦੇ ਕਿ ਉੱਥੇ ਜਾਂਦੀ ਹਾਂ, ਉੱਥੇ ਜਾ ਕੇ ਮੈਂ ਅਰਦਾਸ ਬੇਨਤੀ ਕਰਦੀ ਹਾਂ, ਅਰਦਾਸ ਬੇਨਤੀ ਕਰਦੀ ਹਾਂ। ਕਹਿੰਦੇ ਕਿ ਜਦੋਂ ਅਰਦਾਸ ਬੇਨਤੀ ਕਰਕੇ ਮੈਂ ਬਾਹਰ ਆਉਂਦੀ ਹਾਂ ਨਾ, ਤੇ ਉਹ ਭੈਣ ਕਹਿੰਦੇ ਕਿ ਉੱਥੇ ਮੈਨੂੰ ਚੱਕਰ ਆ ਜਾਂਦੇ ਨੇ, ਮੈਂ ਡਿੱਗ ਜਾਂਦੀ ਹਾਂ। ਤੇ ਕਹਿੰਦੇ ਕਿ ਮੈਨੂੰ ਕੋਈ ਹੋਸ਼ ਨਹੀਂ, 10-15 ਮਿੰਟ ਵਾਸਤੇ ਕਹਿੰਦੇ ਮੈਂ ਬਿਲਕੁਲ ਬੇਹੋਸ਼ ਸੀ। ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਚੁੱਕ ਕੇ ਸਾਈਡ ਤੇ ਕੀਤਾ, ਕਿਹਨੇ ਪਾਣੀ ਪਿਲਾਇਆ। ਕਹਿੰਦੇ ਜਦੋਂ ਮੈਂ ਹੋਸ਼ ਆਉਂਦੀ ਹਾਂ ਤੇ ਕਾਫੀ ਮਤਲਬ ਸੰਗਤ ਹੁੰਦੀ ਆ ਮੇਰੇ ਆਲੇ ਦੁਆਲੇ। ਚਲੋ ਮੈਂ ਹੋਸ਼ 'ਚ ਆਉਂਦੀ ਹਾਂ ਤੇ ਮੈਨੂੰ ਕਹਿੰਦੇ ਨੇ ਵੀ ਕਿਸੇ ਨੂੰ ਬੁਲਾ ਲਓ, ਤੇ ਮੈਂ ਹੁਣ ਕਹਿੰਦੇ ਕਿ ਉਹਨਾਂ ਨੂੰ ਦੱਸਦੀ ਹਾਂ ਵੀ ਮੇਰੇ ਕੋਈ ਨਹੀਂ ਆ ਸਕਦਾ ਘਰੋਂ। ਕਹਿੰਦੇ ਫਿਰ ਮੈਂ ਆਪ ਬਾਬਾ ਦੀਪ ਸਿੰਘ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੇ ਮੈਂ ਘਰ ਵਾਪਸ ਆ ਜਾਂਦੀ ਹਾਂ। ਤੇ ਕਹਿੰਦੇ ਇਦਾਂ ਫਿਰ ਲਗਾਤਾਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ। ਤੇ ਹੁਣ ਮੈਨੂੰ ਇਹ ਸੀ ਕਿ ਨਾਲ ਮੈਂ ਟਾਹਲਾ ਸਾਹਿਬ ਵੀ ਜਾਣਾ, ਬਾਬਾ ਨੋਜ ਸਿੰਘ ਦੇ ਸਮਾਧੀ ਤੇ ਵੀ ਅਰਦਾਸ ਬੇਨਤੀ ਕਰਨੀ ਲਗਾਤਾਰ। ਭੈਣ ਕਹਿੰਦੇ ਕਿ ਡਾਕਟਰਾਂ ਨੇ ਜਵਾਬ ਦਿੱਤਾ ਸੀ। ਕਹਿੰਦੇ ਕਿ ਹੁਣ ਮੇਰੇ ਮਦਰ ਜਿਹੜੇ ਸੀ, ਹਮੇਸ਼ਾ ਪੇਨ ਹੁੰਦੀ ਸੀ, ਪੇਨ ਤੋਂ ਬਿਨਾਂ ਮਤਲਬ ਉਹਨਾਂ ਦਾ ਇਹ ਜਿਹੜਾ ਕਸ਼ਟ ਸੀ, ਮਤਲਬ ਇਹ ਇਦਾਂ ਦਾ ਸੀ ਵੀ ਜਿੰਨੀਆਂ ਮਰਜ਼ੀ ਪੇਨ ਕਿਲਰਸ ਖਾ ਲੈਣ, ਉਹ ਪੇਨ ਉਹਨਾਂ ਨੂੰ ਹਮੇਸ਼ਾ ਲਗਾਤਾਰ ਹੁੰਦੀ ਸੀ। ਪਤਾ ਨਹੀਂ ਡਾਕਟਰਾਂ ਨੂੰ ਵੀ ਸਮਝ ਤੋਂ ਬਾਹਰ ਇਹ ਚੀਜ਼ ਹੋਈ ਪਈ ਸੀ। ਬੜੀਆਂ ਦਵਾਈਆਂ ਖਾਧੀਆਂ ਪਰ ਨਹੀਂ ਸੀ ਹਟਦੀ। ਪਰ ਕਹਿੰਦੇ ਕਿ ਹੁਣ ਹੌਲੀ ਹੌਲੀ ਜਿਵੇਂ ਕਹਿੰਦੇ ਕਿ ਮੇਰੇ ਮਦਰ ਨੂੰ ਭੁੱਲ ਹੀ ਗਿਆ ਵੀ ਦਰਦ ਹੁੰਦੀ ਆ ਕਿ ਨਹੀਂ ਹੁੰਦੀ, ਮਤਲਬ ਇੱਦਾਂ ਦਾ ਨਾ ਮੈਂ ਉਹਨਾਂ ਨੂੰ ਪੁੱਛਿਆ, ਨਾ ਉਹਨਾਂ ਨੇ ਮੈਨੂੰ ਦੱਸਿਆ ਕਿ ਪੇਨ ਹੁੰਦੀ ਹੈ। ਕਹਿੰਦੇ ਬਿਲਕੁਲ ਨੋਰਮਲ ਉਹਨਾਂ ਦੀ ਲਾਈਫ ਹੋ ਗਈ। ਤੇ ਕਹਿੰਦੇ ਕਿ ਮੈਂ ਇੱਕ ਦਿਨ ਮਦਰ ਨੂੰ ਆਪ ਪੁੱਛਿਆ ਕਿ ਮੰਮਾ, ਹੁਣ ਤੁਸੀਂ ਠੀਕ ਆ, ਵੀ ਤੁਹਾਡੇ ਦਰਦ ਕਿੰਨੀ ਕੁ ਹੁੰਦੀ ਆ? ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਹੁਣ ਮੇਰੇ ਪੇਨ ਹੁੰਦੀ ਨਹੀਂ, ਮੈਨੂੰ ਮਹਿਸੂਸ ਹੀ ਨਹੀਂ ਹੁੰਦੀ ਪੇਨ। ਤੇ ਕਹਿੰਦੇ ਕਿ ਉਹਨਾਂ ਨੂੰ ਪੁੱਛਿਆ ਦਵਾਈ ਖਾਂਦੇ ਆ? ਕਹਿੰਦੇ ਕਿ ਉਹ ਕਹਿੰਦੇ ਕਿ ਦਵਾਈ ਵੀ ਮੈਂ ਤੇ ਕਾਫੀ ਸਮਾਂ ਹੋ ਗਿਆ ਦਵਾਈ ਖਾਧੀ ਨਹੀਂ, ਕਿਉਂਕਿ ਉਹ ਤੇ ਮੇਰੇ ਲਈ ਸਵਾਹ ਸੀ ਵੀ ਦਵਾਈ ਮੈਨੂੰ ਹਟਦੀ ਨਹੀਂ ਸੀ, ਪਤਾ ਨਹੀਂ ਹੁਣ ਆਪਣੇ ਆਪ ਠੀਕ ਹੋ ਗਈ ਆ। ਕਹਿੰਦੇ ਕਿ ਮੈਂ ਉਸੇ ਡਾਕਟਰ ਕੋਲ ਫੇਰ ਆਪਣੀ ਮਦਰ ਨੂੰ ਲੈ ਕੇ ਜਾਂਦੀ ਜਿਹਨੇ ਕਿਹਾ, ਟੈਸਟ ਕੀਤੇ ਸੀ। ਕਹਿੰਦੇ ਉਹ ਡਾਕਟਰ ਨੇ ਦੁਬਾਰਾ ਟੈਸਟ ਕੀਤੇ। ਕਹਿੰਦੇ ਕਿ ਡਾਕਟਰ ਹੈਰਾਨ ਰਹਿ ਗਿਆ। ਉਹ ਰਿਪੋਰਟ ਜਿਹਦੇ ਵਿੱਚ 90% ਉਹ ਕਹਿ ਰਿਹਾ ਸੀ ਵੀ ਕਿਡਨੀਜ਼ ਕੰਮ ਨਹੀਂ ਕਰ ਰਹੀਆਂ, ਤੇ ਹੁਣ ਜਿਹੜੀ ਰਿਪੋਰਟ ਆਈ ਆ ਉਹਦੇ ਵਿੱਚ ਬਿਲਕੁਲ ਕਹਿੰਦੇ ਕਿ ਡਾਕਟਰ ਕਹਿੰਦਾ ਕਿ ਇਹਨਾਂ ਦੀ ਕਿਡਨੀਜ਼ ਵਰਕ ਕਰ ਰਹੀਆਂ ਨੇ। ਤੇ ਕਹਿੰਦੇ ਡਾਕਟਰ ਨੇ ਇਹੀ ਚੀਜ਼ ਕਹੀ ਵੀ ਦਵਾਈ ਖਾਂਦੇ ਰਹਿਣ ਤੇ ਇਹ ਜਿਹੜਾ ਥੋੜ੍ਹਾ ਬਹੁਤ ਇਨਫੈਕਸ਼ਨ ਹੈਗੀ ਉਹ ਵੀ ਠੀਕ ਹੋ ਜਾਏਗੀ। ਪਰ ਕਹਿੰਦੇ ਕਿ ਮੈਂ ਆਪਣੇ ਮਨ 'ਚ ਕਿਹਾ ਕਿ ਇਹ ਜੋ ਹੋਇਆ ਗੁਰੂ ਸਾਹਿਬ ਦੇ ਸਦਕਾ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਹੋਇਆ ਹੈ। ਡਾਕਟਰ ਚਾਹੇ ਕਹੇ ਮੇਰੀ ਮੈਡੀਸਨ ਕਰਕੇ ਠੀਕ ਹੋ ਰਹੀਆਂ, ਪਰ ਨਹੀਂ, ਇਹ ਕਿਰਪਾ ਬਾਬਾ ਦੀਪ ਸਿੰਘ ਦੀ, ਕਿਉਂਕਿ ਡਾਕਟਰ ਦੇ ਹੱਥ ਖੜ੍ਹੇ ਕਰ ਗਿਆ ਸੀ। ਸੋ ਸਾਧ ਸੰਗਤ, ਜਦੋਂ ਭਾਵਨਾ ਦੇ ਨਾਲ ਬਾਣੀ ਪੜ੍ਹੀ ਜਾਂਦੀ ਹੈ, ਸੇਵਾ ਕਰੀ ਜਾਂਦੀ ਹੈ, ਤੇ ਉਦੋਂ ਕਲਾ ਵਰਤਦੀ ਹੈ। ਕਿਹਦੀ ਕਲਾ? ਸ਼ਹੀਦਾਂ ਦੀ ਕਲਾ, ਗੁਰੂ ਸਾਹਿਬ ਦੀ ਕਲਾ ਵਰਤਦੀ ਹੈ। ਇਹ ਦੁੱਖ ਕਸ਼ਟ ਜ਼ਿੰਦਗੀ 'ਚ ਆਉਂਦੇ ਜ਼ਰੂਰ ਨੇ, ਪਰ ਜੇ ਗੁਰੂ ਦੀ ਨਿਗਾਹ ਸਵੱਲੀ ਹੋਵੇ ਨਾ, ਇਹ ਦੁੱਖ ਕਸ਼ਟ ਜ਼ਿੰਦਗੀ 'ਚੋਂ ਮਹਾਰਾਜ ਆਪ ਹੀ ਕੱਢ ਦਿੰਦੇ ਨੇ। ਸੋ ਉਸ ਭੈਣ ਦੇ ਉੱਪਰ ਜਿਹੜਾ ਕਸ਼ਟ ਆਇਆ ਸੀ, ਉਹ ਭੈਣ ਦੀ ਮਦਰ ਅੱਜ ਬਿਲਕੁਲ ਤੰਦਰੁਸਤ ਹੈ, ਕੋਈ ਇਨਫੈਕਸ਼ਨ ਨਹੀਂ ਹੈ, ਬਾਣੀ ਪੜ੍ਹਦੇ ਆ ਤੇ ਵਧੀਆ ਗੁਰੂ ਸਾਹਿਬ ਨਾਲ ਜੁੜੀ ਆ। ਉਹ ਭੈਣ ਘਰੋਂ ਜ਼ਿਆਦਾ, ਮਤਲਬ ਬਿਲਕੁਲ ਮਿਡਲ ਕਲਾਸ ਫੈਮਿਲੀ ਜਿਹਨੂੰ ਕਹਿ ਦਈਏ ਵੀ ਬਿਲਕੁਲ ਭੈਣ ਆਪ ਕਮਾਈ ਕਰਦੀ ਹੈ 10-11 ਹਜ਼ਾਰ ਰੁਪਇਆ ਤਨਖਾਹ ਤੇ, ਤੇ ਉਹਦੇ ਨਾਲ ਘਰ ਦਾ ਸਾਰਾ ਸਰਕਲ ਚੱਲਦਾ ਹੈ। ਦੇਖੋ, ਉਸ ਸਮੇਂ ਜਦੋਂ ਕੋਈ ਨਾਲ ਨਹੀਂ ਸੀ, ਕੋਈ ਰਿਸ਼ਤੇਦਾਰ ਵੀ ਨਾਲ ਨਹੀਂ ਖੜਦਾ ਵੀ ਕਿਤੇ ਮਦਦ ਹੀ ਨਾ ਮੰਗ ਲੈਣ। ਉਸ ਸਮੇਂ ਉਸ ਭੈਣ ਨੇ ਸ਼ਹੀਦਾਂ ਦੇ ਅੱਗੇ ਪੁਕਾਰ ਕੀਤੀ ਤੇ ਸ਼ਹੀਦ ਸਿੰਘ ਨਾਲ ਖੜ੍ਹੇ। ਸੋ ਸਾਧ ਸੰਗਤ, ਭਾਵਨਾ ਦੇ ਨਾਲ ਜਦੋਂ ਕੋਈ ਅਰਜ਼ੋਈ ਕਰਦਾ ਹੈ ਨਾ, ਜਦੋਂ ਅਰਦਾਸ ਦੇ ਵਿੱਚ ਭਰੋਸਾ ਵੀ ਹੋਵੇ, ਸ਼ੰਕਾ ਨਾ ਹੋਵੇ, ਜਦੋਂ ਇੱਕ ਇਹ ਚੀਜ਼ ਹੋਵੇ ਕਿ ਮਹਾਰਾਜ ਹੁਣ ਤੇ ਤੁਸੀਂ ਹੋ ਆ, ਤੇ ਮਹਾਰਾਜ ਜ਼ਰੂਰ ਨਾਲ ਖੜ੍ਹਦੇ ਨੇ। ਸੋ ਉਸ ਭੈਣ ਦੀ ਅਰਦਾਸ ਸੁਣੀ, ਉਹਨਾਂ ਦੇ ਜ਼ਿੰਦਗੀ ਚੋਂ ਕਸ਼ਟ ਕੱਢਿਆ। ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰਦੁਆਰਾ ਰਾਮਸਰ ਸਾਹਿਬ, ਜੋ ਕਿ ਅਜਨਾਲਾ ਤਹਿਸੀਲ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਬਾਰਡਰ ਏਰੀਆ ਦੇ ਵਿੱਚ ਇਹ ਗੁਰਸਥਾਨ ਜਿਹੜਾ ਹੈ ਬਣ ਰਿਹਾ ਹੈ, ਇਹਦੀ ਕਾਰ ਸੇਵਾ ਚੱਲ ਰਹੀ ਹੈ। ਸੋ ਸੰਗਤ ਜੀ, ਆਪ ਸਭ ਸੰਗਤਾਂ ਨੇ ਬਹੁਤ ਸੇਵਾਵਾਂ ਕੀਤੀਆਂ ਨੇ। ਸੋ ਬੇਨਤੀ ਇਹ ਹੈ ਕਿ ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਦੀ ਗੁੰਮਟ ਦੀ ਸੇਵਾ ਜਿਹੜੀ ਹੈ ਇਹ ਸ਼ੁਰੂ ਹੋਣੀ ਹੈ ਤੇ ਗੁੰਮਟ ਦੀ ਸੇਵਾ ਦੇ ਲਈ ਮਟੀਰੀਅਲ ਜੋ ਹੈ ਉਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ। ਜਿਵੇਂ ਸੀਮਟ ਚਾਹੀਦਾ ਏ, ਬਜਰੀ ਚਾਹੀਦੀ ਹੈ, ਇੱਟਾਂ ਚਾਹੀਦੀਆਂ ਨੇ, ਰੇਤਾ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਸਾਧ ਸੰਗਤ ਜੀ, ਇੱਦਾਂ ਮਟੀਰੀਅਲ ਦੇ ਵਿੱਚ ਤੁਸੀਂ ਮਟੀਰੀਅਲ ਦੇ ਤੌਰ ਤੇ ਵੀ ਸੇਵਾ ਕਰ ਸਕਦੇ ਆ। ਤੇ ਬਾਕੀ ਸੰਗਤ ਜੀ, ਹੁਣ ਤੁਹਾਨੂੰ ਪਤਾ ਹੈ ਕਿ ਇਹ 6 ਮਹੀਨੇ ਸੇਵਾ ਚੱਲਣੀ ਹੈ ਗੁੰਬਦ ਦੀ। ਸੋ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਦਾ ਹੁਕਮ ਹੋਏਗਾ, ਉਹ ਸੇਵਾ ਪਾਤਸ਼ਾਹ ਨੇ ਆਪੇ ਕਰਵਾਈ ਜਾਣੀ ਹੈ। ਸੋ ਆਪ ਸਭ ਸੰਗਤਾਂ ਦੇ, ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਹੈ, ਜ਼ਰੂਰ ਸੇਵਾ ਕਰਿਓ। ਤੇ ਜਿਹਦੇ ਕੋਲ ਸਮਰੱਥਾ ਨਹੀਂ ਸਾਧ ਸੰਗਤ, ਉਹ ਕੇਵਲ ਅਰਦਾਸ ਕਰਿਓ ਕਿ ਪਾਤਸ਼ਾਹ ਕਿਰਪਾ ਕਰਕੇ ਸੇਵਾ ਇਦਾਂ ਹੀ ਕਰਵਾਉਂਦੇ ਰਹਿਣ। ਤੇ ਸੰਗਤ ਜੀ, ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਕੋਈ ਨਾ ਕੋਈ ਪ੍ਰੇਮੀ ਲਾਹਾ ਲੈ ਸਕੇ, ਸੇਵਾ ਕਰ ਸਕੇ ਜਾਂ ਕਿਸੇ ਦਾ ਜੀਵਨ 'ਚ ਤਬਦੀਲੀ ਆਏ, ਜੀਵਨ ਬਦਲੇ। ਸੋ ਬੜੀਆਂ ਸੇਵਾਵਾਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਸ ਸਥਾਨ ਤੋਂ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਕਰਵਾ ਰਹੇ ਨੇ। ਜਿਵੇਂ ਪਹਿਲੀ ਸੇਵਾ ਸਾਧ ਸੰਗਤ ਜੀ, ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਸਾਧ ਸੰਗਤ ਜੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕੋਈ ਆਮਦਨੀ ਨਹੀਂ, ਸੋ ਬੜਾ ਔਖਾ ਗੁਜ਼ਾਰਾ ਹੈ, ਬੱਚੇ ਛੋਟੇ ਨੇ, ਕਮਾਈ ਨਹੀਂ ਕਰ ਸਕਦੇ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਸਾਧ ਸੰਗਤ ਜੀ ਜੋ ਰਾਸ਼ਨ ਹੈ ਇਸ ਸਥਾਨ ਤੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। 35-40 ਜਿਹੜੀਆਂ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਇਸ ਦੇ ਵਿੱਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਸੰਗਤ ਜੀ, ਉਹਨਾਂ ਭੈਣਾਂ ਨੂੰ ਆਪ ਜੀ ਦੇ ਸਹਾਰੇ ਦੀ ਲੋੜ ਹੈ, ਕਿਉਂਕਿ ਸੰਗਤ ਦਾ ਸਹਾਰਾ ਗੁਰੂ ਦਾ ਸਹਾਰਾ ਹੁੰਦਾ ਜੀ। ਦੂਸਰੀ ਸੇਵਾ ਵੀ ਬਹੁਤ ਵੱਡੀ ਸੇਵਾ ਜੇ ਸਾਧ ਸੰਗਤ ਜੀ, ਜੋ ਏਰੀਆ ਹੈ ਇਹ ਵਾਲਾ, ਜਿਵੇਂ ਆਪ ਜੀ ਨੂੰ ਪਤਾ ਹੈ ਪੰਜਾਬ ਦੇ ਵਿੱਚ ਭਰੂਣ ਹੱਤਿਆ ਬਹੁਤ ਪਿਛਲੇ ਸਮੇਂ ਦੌਰਾਨ ਵਧੀ ਹੈ। ਬੱਚਿਆਂ ਨੂੰ ਕੁੱਖ 'ਚ ਹੀ ਮਾਰ ਦਿੱਤਾ ਜਾਂਦਾ ਹੈ ਜਨਮ ਲੈਣ ਤੋਂ ਪਹਿਲਾਂ ਹੀ। ਸੋ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਕੇ ਸੇਵਾ ਸ਼ੁਰੂ ਕਰਾਈ ਕਿ ਮਾਤਾ ਪਿਤਾ ਨੂੰ ਕਿਸੇ ਧੀ ਨੂੰ ਕੁੱਖ ਦੇ ਵਿੱਚ ਇਸ ਕਰਕੇ ਨਾ ਮਾਰਨਾ ਪਵੇ ਕਿ ਉਹਨਾਂ ਨੂੰ ਵਿਆਹ ਦਾ ਡਰ ਹੋਵੇ ਵੀ ਵਿਆਹੁਣਾ ਕਿੱਦਾਂ ਹੈ। ਸੋ ਇਹ ਸੇਵਾ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕਿ ਉਹਨਾਂ ਬੱਚੀਆਂ, ਉਹਨਾਂ ਧੀਆਂ ਦੇ ਵਿਆਹ ਕਰਵਾਏ ਜਾਂਦੇ ਨੇ, ਜਿਹੜੀਆਂ ਬੱਚੀਆਂ ਘਰ ਤੋਂ ਕਮਜ਼ੋਰ ਨੇ, ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਬੱਚੀਆਂ ਸਾਧ ਸੰਗਤ ਜੀ ਜਿਨ੍ਹਾਂ ਦੇ ਮਾਤਾ ਪਿਤਾ ਹੀ ਨਹੀਂ ਹੈਗੇ। ਸੋ ਹੁਣ ਤੱਕ ਸਾਧ ਸੰਗਤ ਜੀ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਿਰੰਤਰ ਇਹ ਸੇਵਾ ਵੀ ਚੱਲ ਰਹੀ ਹੈ। ਉਹਨਾਂ ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਜਿਹੜਾ ਲੋੜ ਦਾ ਸਮਾਨ ਹੁੰਦਾ ਹੈ, ਉਹ ਵੀ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ ਕਰਿਓ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪ ਜੀ ਕੋਲੋਂ ਸੇਵਾ ਲੈਣ। ਸੋ ਇਹ ਕਾਰਜ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਦਾਂ ਹੀ ਚਲਾਉਂਦੇ ਰਹਿਣ।
ਤੀਸਰੀ ਸੇਵਾ, ਉਹ ਵੀ ਵੱਡੀ ਸੇਵਾ ਹੈ, ਪਹਿਲਾਂ ਵੀ ਬੇਨਤੀ ਕੀਤੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਾਧ ਸੰਗਤ ਜੀ, ਸੋ ਇਸ ਸਥਾਨ ਤੋਂ ਇਹ ਸੇਵਾ ਵੀ ਚੱਲ ਰਹੀ ਹੈ। ਉਹ ਬੱਚੇ ਜੋ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ, ਸੋ ਗੁਰੂ ਸਾਹਿਬ ਨੇ ਸੇਵਾ ਸ਼ੁਰੂ ਕਰਾਈ। ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਫਿਰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਉਹਨਾਂ ਦੀ ਫੀਸ ਸਕੂਲ ਦੀ ਜਮ੍ਹਾਂ ਕਰਵਾਈ ਜਾਂਦੀ ਹੈ। ਸੋ ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ, ਇਹ ਸੇਵਾਵਾਂ ਨਿਰੰਤਰਤਾ ਸਹਿਤ ਏਦਾਂ ਹੀ ਲੈਂਦੇ ਰਹਿਣ। ਸੋ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ। WhatsApp number ਸੰਗਤ ਜੀ ਆਪ ਜੀ ਨੂੰ ਦਿੱਤਾ ਹੋਇਆ, ਉੱਪਰ ਤੁਸੀਂ ਦੇਖ ਰਹੇ ਹੋ। ਸੋ ਉਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸੇਵਾਵਾਂ 'ਚ ਜ਼ਰੂਰ ਨਾਮ ਨੋਟ ਕਰਵਾਇਓ। ਕਿਸੇ ਵੀ ਤਰੀਕੇ ਦਾ ਕੋਈ ਸੁਝਾਅ ਹੋਵੇ, ਕੁਝ ਪੁੱਛਣਾ ਹੋਵੇ ਜਾਂ ਕੁਝ ਦੱਸਣਾ ਹੋਵੇ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਦੱਸ ਸਕਦੇ ਹੋ। ਅਗਰ ਤੁਹਾਡੇ ਨਾਲ ਵੀ ਬਾਬਾ ਦੀਪ ਸਿੰਘ ਜੀ ਵਰਤੇ ਨੇ, ਕੋਈ ਆਪ ਜੀ ਦੀ ਹੱਡ ਬੀਤੀ ਹੈ, ਆਪ ਜੀ WhatsApp ਤੇ ਮੈਸੇਜ ਟਾਈਪ ਕਰਕੇ ਵੀ ਦੱਸ ਸਕਦੇ ਹੋ, ਵੌਇਸ ਮੈਸੇਜ ਭੇਜ ਸਕਦੇ ਹੋ। ਸੋ ਆਪ ਜੀ ਦੀ ਵੀ ਉਹ ਹੱਡ ਬੀਤੀ ਸੰਗਤ ਦੇ ਨਾਲ ਸਾਂਝੀ ਕੀਤੀ ਜਾਏਗੀ, ਜਿਹਦੇ ਨਾਲ ਕਿਸੇ ਨਾ ਕਿਸੇ ਦਾ ਜੀਵਨ ਬਦਲੇ। ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਜਰੂਰ ਵੱਧ ਚੜ੍ਹ ਕੇ ਹਿੱਸਾ ਪਾਇਓ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਅੰਗ ਸੰਗ ਹੋ ਕੇ ਵਰਤਣ, ਸਭ ਦਾ ਭਲਾ ਕਰਨ, ਸਾਰੇ ਪੰਥ ਦਾ, ਸਾਰੇ ਪੰਜਾਬ ਦਾ ਭਲਾ ਕਰਨ।